ਸਿਮਰਨ, ਮੈਨੂੰ ਵੀ ਚਾਹ ਦੇ ਜਾ ਭਾਈ।
ਹਾਂਜੀ ਮੰਮੀ ਜੀ, ਆ ਗਈ। ਆਲੂ ਮੰਮੀ ਜੀ।
ਕੁੜਿਆ, ਚਾਹ ਠੰਡੀ ਲਿਆਂਦੀ, ਫੇਰ ਮੇਰੇ ਮੱਥੇ ਠੰਡੀ ਮਾਰੀ। ਤੈਨੂੰ ਪਤਾ ਨਹੀਂ ਮੈਨੂੰ ਗਰਮ ਕਰਕੇ ਲਿਆਵਾਂ?
ਮੰਮੀ ਜੀ, ਪਰ ਮੈਂ ਹੁਣੇ ਤਾਂ ਗਰਮ ਕਰਕੇ ਲੈ ਕੇ ਆਈ ਸੀ।
ਲੈ ਫੜ, ਆ ਠੰਡੀ ਕਿਵੇਂ ਹੋ ਗਈ? ਗਰਮ ਕਰਕੇ ਲਿਆ ਇਹਨੂੰ ਦੁਬਾਰਾ।
ਠੀਕ ਹੈ ਜੀ।
ਮੁੰਡੇ ਨਾਲ ਵੀ ਗੱਲ ਕਰਨੀ ਪੈਣੀ ਆ, ਜਾਂ ਤਾਂ ਇਹਨੂੰ ਸਮਝਾ ਲਾ ਤੇ ਨਹੀਂ ਭਾਈ ਇਹਨੂੰ ਪਿੰਡ ਤੋਰ। ਨਾ ਚੱਜ ਨਾਲ ਰੋਟੀ ਦਿੰਦੀ ਨਾ ਪਾਣੀ, ਠੰਡੀ ਚਾਹ ਮੇਰੇ ਮੱਥੇ ਮਾਰੀ।
ਮੰਮਾ, ਮੈਂ ਸੋਚਦੀ ਸੀ ਆਪਾਂ ਬਾਜ਼ਾਰ ਚੱਲੀਏ ਤੇ ਕੱਪੜੇ ਲੈ ਆਈਏ।
ਨਾ ਇੰਨੇ ਤਾਂ ਤੇਰੇ ਕੋਲ ਕੱਪੜੇ ਆ, ਹੈਂ? ਪਿਛਲੇ ਹਫ਼ਤੇ ਤੈਨੂੰ ਦੋ ਸੂਟ ਲਿਆ ਕੇ ਦਿੱਤੇ। ਇੱਥੇ ਕਿ ਦਰਖਤਾਂ ਨੂੰ ਪੈਸੇ ਲੱਗਦੇ ਵੀ ਤੈਨੂੰ ਵਾਰ-ਵਾਰ ਕੱਪੜੇ ਹੀ ਬਣਾ ਕੇ ਦੇਈ ਜਾਈਏ?
ਮੰਮੀ, ਮੈਂ ਤਾਂ ਇਹ ਸੋਚਦੀ ਸੀ ਵੀ ਵਿਆਹ ਨੇੜੇ ਆ ਗਿਆ, ਨਵੇਂ ਕੱਪੜੇ ਬਣਾ ਲਈਏ।
ਆ ਨਵੇਂ ਹੀ ਆ ਤੇਰੇ ਕੱਪੜੇ ਸਾਰੇ, ਇਹਨਾਂ ਨੂੰ ਕੀ ਹੋਇਆ? ਅਜੇ ਹੁਣ ਤਾਂ ਬਣਾਏ ਆ ਦੋ ਸੂਟ, ਇਹਨਾਂ 'ਚ ਵਿਆਹ ਵੇਖਣੀ ਤੇ ਕੰਮ ਕਰ ਆਪਦਾ ਜਾ ਕੇ।
ਚਲੋ ਮੰਮੀ, ਫਿਰ ਆਪਾਂ ਤੁਹਾਡੇ ਲਈ ਲੈ ਆਉਂਦੇ ਆ।
ਮੈਂ ਨਾ ਸ਼ਾਮ ਨੂੰ ਜਾ ਕੇ ਆਪੇ ਆਪਦੇ ਮੁੰਡੇ ਨਾਲ ਲੈ ਆਉਂਗੀ, ਜਾ ਤੂੰ ਰੋਟੀ ਪਾਣੀ ਦਾ ਕਰ ਲੈ ਜਾ ਕੇ।
ਹੈਲੋ।
ਹੈਲੋ।
ਤੁਸੀਂ ਕਿੰਨੇ ਕੁ ਵਜੇ ਆਉਣਾ?
ਸ਼ਾਮ ਹੀ ਹੋ ਜਾਣੀ ਆ, ਕੀ ਗੱਲ ਹੋ ਗਈ?
ਯਾਰ, ਅੱਜ ਫੇਰ ਮੰਮੀ ਮੇਰੇ ਨਾਲ ਲੜ ਪਏ।
ਹੁਣ ਕੀ ਗੱਲ ਹੋ ਗਈ?
ਮੈਂ ਮੰਮੀ ਨੂੰ ਮਾਵਾਂ ਸਮਾਨ ਪਿਆਰ ਕਰਦੀ ਆ ਤੇ ਮੰਮੀ ਮੇਰੇ ਨਾਲ ਹਰੇਕ ਗੱਲ ਤੇ ਲੜਦੇ ਰਹਿੰਦੇ ਆ। ਮੈਂ ਮੰਮੀ ਨੂੰ ਚਾਹ ਪਾਣੀ ਗਰਮ ਦਿੰਨੀ ਆ, ਰੋਟੀ ਵੀ ਗਰਮ ਕਰਕੇ ਦਿੰਨੀ ਆ, ਤਾਂ ਵੀ ਮੰਮੀ ਮੇਰੇ ਨਾਲ ਲੜਦੇ ਰਹਿੰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ, ਮੈਂ ਕੀ ਕਰਾਂ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੰਮੀ ਦਾ ਤਾਂ ਸੁਭਾਅ ਹੀ ਉਦਾਂ ਦਾ ਵਾ, ਹੌਲੀ ਹੌਲੀ ਆਪੇ ਠੀਕ ਹੋ ਜੂ।
ਤੁਸੀਂ ਅੱਜ ਆ ਕੇ ਪਲੀਜ਼ ਇੱਕ ਵਾਰੀ ਸਮਝਾ ਕੇ ਦੇਖ ਲਓ, ਕੀ ਪਤਾ ਸਮਝ ਜਾਣ।
ਕੋਈ ਨਾ, ਮੰਮੀ ਨਾਲ ਮੈਂ ਆ ਕੇ ਗੱਲ ਕਰ ਲੂੰ, ਤੂੰ ਮੰਮੀ ਅੱਗੇ ਕੁਛ ਨਹੀਂ ਬੋਲਣਾ।
ਠੀਕ ਹੈ, ਓਕੇ।
ਹੋਰ ਮੰਮੀ ਠੀਕ ਆ?
ਹਾਂ ਠੀਕ ਹੈ ਪੁੱਤ, ਗੱਲ ਸੁਣ ਕੇ ਜਾਈ ਪਿਆ।
ਕੀ ਗੱਲ ਹੋ ਗਈ?
ਹਾਂ ਪੁੱਤ, ਮੇਰੀ ਗੱਲ ਸੁਣ, ਇਹਨੂੰ ਸਿਮਰਨ ਨੂੰ ਸਮਝਾ ਲਾ, ਨਾ ਤਾਂ ਇਹ ਘਰ ਦਾ ਕੰਮ ਕਰਦੀ ਹੈ ਤੇ ਰੋਟੀ ਪਾਣੀ ਵੀ ਮੈਨੂੰ ਠੰਡਾ ਹੀ ਦੇ ਦਿੰਦੀ ਹੈ ਤੇ ਲੀੜੇ ਕੱਪੜੇ ਵੀ ਮੈਂ ਆਪ ਹੀ ਮੈਨੂੰ ਧੋਣੇ ਪੈਂਦੇ ਹੈ। ਤੇ ਤੈਨੂੰ ਅਸੀਂ ਵਿਆਹਿਆ ਕਾਹਦੇ ਲਈ ਸੀ ਜੇ ਸਾਨੂੰ ਪੂਰਾ ਸੁੱਖ ਹੀ ਨਾ ਹੋਇਆ ਤਾਂ ਹੈਂ ਸਾਨੂੰ ਕੀ ਫਾਇਦਾ ਨਿਕਲਿਆ ਇਹਦਾ ਵੀ ਜੇ ਸਾਨੂੰ ਰੋਟੀ ਪਾਣੀ ਨਾ ਚੱਜ ਦਾ ਦਿੱਤਾ। ਇਹਨੂੰ ਸਮਝਾ ਲਾ ਫਿਰ, ਵੇਖ ਲਾ ਭਾਈ।
ਉਹ ਮੰਮੀ ਤੂੰ ਟੈਨਸ਼ਨ ਨਾ ਲੈ, 3 ਮਹੀਨੇ ਤਾਂ ਹੋਏ ਹਜੇ ਉਹਨੂੰ ਵਿਆਹ ਕੇ ਆਈ ਨੂੰ, ਆਪੇ ਹੌਲੀ ਹੌਲੀ ਸਿੱਖ ਜੂਗੀ ਘਰ ਦੇ ਸਿਸਟਮ ਨੂੰ। ਜਦੋਂ ਆਪਣੀ ਕੁੜੀ ਵਿਆਹੀ ਸੀਗੀ, ਉਹਨੂੰ ਵੀ ਤਾਂ ਉੱਥੇ 6 ਮਹੀਨੇ ਲੱਗ ਹੀ ਗਏ ਸੀ ਸੈੱਟ ਹੋਣ ਨੂੰ, ਤੇ ਆਪਾਂ ਉਦੋਂ ਕੀ ਕਰਦੇ ਸੀਗੇ? ਮੰਮੀ ਤੁਸੀਂ ਇਹਨੂੰ ਪਿਆਰ ਨਾਲ ਸਮਝਾਓ ਤਾਂ ਉਹਨੇ ਆਪੇ ਸਮਝ ਜਾਣਾ। ਜੇ ਉਹਨੂੰ ਆਪਾਂ ਧੱਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦੇ ਦਿਲ ਦੇ ਵਿੱਚ ਨਫ਼ਰਤ ਪੈਦਾ ਹੋ ਜਾਣੀ ਹੈ। ਬਾਕੀ ਤੁਸੀਂ ਦੋਨੇ ਤਾਂ ਲੜ ਕੇ ਮੈਨੂੰ ਕਹਿ ਦਿੰਦੇ ਆ, ਤੇ ਮੈਂ ਕਿਹਦੇ ਕੋਲੇ ਜਾ ਕੇ ਦੁੱਖ ਰੋਵਾਂ ਆਪਦੇ? ਮੈਨੂੰ ਤਾਂ ਬਾਹਰ ਕੰਮ ਦੀ ਵੀ ਟੈਨਸ਼ਨ ਹੁੰਦੀ ਆ ਤੇ ਘਰ ਦੀ ਵੀ ਟੈਨਸ਼ਨ ਹੋ ਜਾਂਦੀ ਹੈ। ਮੰਮੀ ਉਹ ਨਵੀਂ ਵਿਆਹ ਕੇ ਆਈ ਹੋਈ ਆ, ਹੌਲੀ ਹੌਲੀ ਐਡਜਸਟ ਕਰ ਲੂਗੀ ਉਹ। ਬਾਕੀ ਤੂੰ ਹੀ ਉਹਨੂੰ ਸਮਝਾ ਸਕਦੀ ਹੈ, ਤੂੰ ਘਰ ਦਾ ਮੋਢੀ ਆ। ਜੇ ਪਿਆਰ ਨਾਲ ਸਮਝਾਏਂਗੀ ਨਾ ਮੰਮੀ, ਉਹਨੇ ਆਪੇ ਹੀ ਸਮਝ ਜਾਣਾ। ਤੇ ਤੂੰ ਹੀ ਤਾਂ ਮਾਤਾ ਸਮਝਾ ਸਕਦੀ ਆ, ਹੋਰ ਕੌਣ ਸਮਝਾਊਗਾ? ਬਾਕੀ ਮੈਂ ਵੀ ਗੱਲ ਕਰਕੇ ਦੇਖਦਾ ਉਹਦੇ ਨਾਲ।
ਚੱਲ ਵੇਖ ਲਾ ਕਰ।
ਆ ਗਏ ਤੁਸੀਂ?
ਆ ਗਿਆ।
ਮੈਂ ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ। ਕੀ ਗੱਲ ਹੋ ਗਈ ਸੀਗੀ? ਬਾਹਰ ਮੰਮੀ ਨੇ ਵੀ ਮੈਨੂੰ ਗੱਲ ਦੱਸੀ, ਉਹ ਕਹਿੰਦੇ ਨਾ ਤੂੰ ਰੋਟੀ ਪਾਣੀ ਦਿੰਦੀ ਤੇ ਕੱਪੜੇ ਮੰਮੀ ਆਪ ਧੋਂਦੇ।
ਤੁਹਾਨੂੰ ਲੱਗਦਾ ਮੈਂ ਐਂ ਕਰੂੰਗੀ? ਮੈਂ ਯਾਰ ਸਾਰੀ ਗੱਲ ਮੰਨਦੀ ਆ ਮੰਮੀ ਦੀ, ਮੈਂ ਰੋਟੀ ਪਾਣੀ ਤੱਕ ਵੀ ਗਰਮ ਦਿੰਨੀ ਆ। ਜੇ ਮੰਮੀ ਦੁਬਾਰਾ ਕਹਿੰਦੇ ਆ ਮੈਂ ਤਾਂ ਵੀ ਕਰ ਦਿੰਨੀ ਆ, ਪਰ ਮੰਮੀ ਮੇਰੇ ਨਾਲ ਨਿੱਤ ਦਿਹਾੜੀ ਲੜਦੇ ਰਹਿੰਦੇ ਆ। ਮੈਂ ਵੀ ਦੱਸੋ ਕਿੰਨਾ ਕੁ ਟਾਈਮ ਚੁੱਪ ਰਵਾਂ? ਅੱਜ ਦੀ ਗੱਲ ਹੀ ਸੁਣ ਲਓ। ਅੱਜ ਮੈਂ ਮੰਮੀ ਨੂੰ ਕਿਹਾ ਵੀ ਆਪਾਂ ਕੱਪੜੇ ਲੈਣ ਚੱਲਦੇ ਆ, ਮੰਮੀ ਨੇ ਮੈਨੂੰ ਫੱਟ ਦੇਣੇ ਜਵਾਬ ਦੇਤਾ। ਫਿਰ ਮੈਂ ਕਿਹਾ ਵੀ ਚਲੋ ਕੋਈ ਨਾ, ਮੈਂ ਤੁਹਾਡੇ ਲਈ ਲੈ ਆਉਂਦੇ ਆ। ਮੰਮੀ ਨੇ ਉੱਥੇ ਵੀ ਮੈਨੂੰ ਕਹਿਤਾ ਵੀ ਮੈਂ ਆਪਦੇ ਮੁੰਡੇ ਨਾਲ ਲੈ ਆਉਂਗੀ, ਵੀ ਯਾਰ ਮੈਂ ਕੁਛ ਲੱਗਦੀ ਨਹੀਂ। ਇੱਥੋਂ ਤੱਕ ਮੈਂ ਵੀ ਮੰਮੀ ਨੂੰ ਕਹਿੰਦੇ ਸੁਣਿਆ ਵਾ ਵੀ ਇੱਥੇ ਸਾਡੇ ਪੈਸੇ ਪਏ ਸੀ, ਪਤਾ ਨਹੀਂ ਕਿੱਥੇ ਗਏ। ਯਾਰ ਮੈਂ ਇੰਨੀ ਬੇਗਾਨੀ ਆ, ਮੰਮੀ ਆਪਦੀ ਕੁੜੀ ਨਾਲ ਵੀ ਐਂ ਕਰਦੇ ਸੀ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਉਹ ਅਕਸਰ ਆਪਣੀ ਮਾਂ ਵਾ। ਮੈਨੂੰ ਪਤਾ ਵਾ ਮੰਮੀ ਕਈ ਜਗ੍ਹਾ ਤੇ ਗਲਤ ਆ, ਪਰ ਉਹਨੂੰ ਤਾਂ ਐਡਜਸਟ ਆਪਾਂ ਨੂੰ ਕਰਨਾ ਹੀ ਪੈਣਾ। ਮੰਮੀ ਦੀ ਉਮਰ ਬਹੁਤ ਹੋਈ ਪਈ ਆ, ਉਹਨਾਂ ਦੀ ਜਿਹੜੀ ਸੋਚ ਆ ਨਾ, ਉਹ ਇੱਕ ਬੱਚਿਆਂ ਵਾਲੀ ਤੇ ਜਿੱਦੀ ਹੋਈ ਪਈ ਆ। ਬਾਕੀ ਤੂੰ ਫਿਕਰ ਨਾ ਕਰ ਕਿਸੇ ਵੀ ਗੱਲ ਦੀ, ਜਿਵੇਂ ਮੰਮੀ ਕਹਿੰਦੇ ਆ ਤੂੰ ਉਵੇਂ ਹੀ ਕਰ ਦਿਆ ਕਰ। ਮੰਮੀ ਦੀ ਉਮਰ ਹੋਈ ਪਈ ਆ, ਤੂੰ ਇਹ ਤਾਂ ਸਮਝੇ ਤਾਂ।
ਮੈਂ ਕਿੰਨਾ ਕੁ ਟਾਈਮ ਸਮਝੀ ਚੱਲਾਂ ਯਾਰ। ਚਲੋ ਕੋਈ ਨਾ, ਜਿਵੇਂ ਤੁਸੀਂ ਕਹਿੰਦੇ ਆ ਮੈਂ ਉਵੇਂ ਹੀ ਕਰੂੰ।
ਮੇਰੀ ਨਾ ਰਿਕੁਐਸਟ ਆ, ਤੁਸੀਂ ਦੋਨੋਂ ਪਿਆਰ ਨਾਲ ਰਹੋ। ਬਾਕੀ ਮੈਨੂੰ ਤੇਰੇ ਤੇ ਉਮੀਦ ਵੀ ਹੈ ਕਿ ਤੂੰ ਇਹ ਸਾਰਾ ਕੁਝ ਐਡਜਸਟ ਕਰ ਲਵੇਂਗੀ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਂਦੀ ਹਾਂ।
ਸਿਮਰਨ।
ਹਾਂਜੀ ਮੰਮਾ।
ਧੀਏ, ਮੈਨੂੰ ਮਾਫ ਕਰ ਦੇ। ਆਹ ਸੂਟ ਲੈ ਲਾ, ਤੂੰ ਵਿਆਹ ਤੇ ਜਾਣਾ ਨਾ, ਤੇ ਤੂੰ ਸਮਾ ਲਈ, ਮੈਂ ਆਪਦੀ ਕੁੜੀ ਵਾਸਤੇ ਰੱਖਿਆ ਸੀ, ਤੇ ਤੂੰ ਵੀ ਤਾਂ ਪੁੱਤ ਮੇਰੀ ਕੁੜੀ ਹੈ।